ਪ੍ਰਿਯ ਸਾਥੀਓ, ਨਮਸਕਾਰ। VISHRANT EDUCATION 'ਤੇ ਤੁਹਾਡਾ ਹਾਰਦਿਕ ਸਵਾਗਤ ਹੈ। ਤੇ ਅੱਜ ਅਸੀਂ ਪੜਾਂਗੇ ਨਾਮ। ਨਾਮ ਕੀ ਹੁੰਦਾ ਹੈ ਤੇ ਨਾਮ ਦੀ ਪਰਿਭਾਸ਼ਾ ਤੇ ਨਾਮ ਕਿੰਨੇ ਪ੍ਰਕਾਰ ਦੇ ਹੁੰਦੇ ਹੈ, ਉਹਨਾਂ ਦੇ ਬਾਰੇ ਅਸੀਂ ਪੜ੍ਹਨ ਵਾਲੇ ਹਾਂ। ਤੇ ਪਹਿਲਾਂ ਪੜਾਂਗੇ ਨਾਮ ਦੀ ਪਰਿਭਾਸ਼ਾ ਕੀ ਹੁੰਦੀ ਹੈ। ਨਾਮ ਦੀ ਪਰਿਭਾਸ਼ਾ ਹੈ ਮਿੱਤਰੋ ਕਿ ਨਾਮ ਦੀ ਪਰਿਭਾਸ਼ਾ ਕਿ ਜਿਹੜਾ ਸ਼ਬਦ ਕਿਸੇ ਵਸਤੂ, ਵਿਅਕਤੀ ਜਾਂ ਫਿਰ ਥਾਂ ਜਾਂ ਫਿਰ ਥਾਂ ਦੇ ਬਾਰੇ ਦੱਸੇ। ਥਾਂ ਯਾਨੀ ਜਿਹੜਾ ਸ਼ਬਦ ਕਿਸੇ ਵਸਤੂ, ਵਿਅਕਤੀ ਜਾਂ ਥਾਂ ਦੇ ਨਾਂ ਨੂੰ ਥਾਂ ਦੇ ਨਾਂ ਨੂੰ ਦੱਸਦਾ ਹੈ, ਉਸ ਨੂੰ ਨਾਮ ਕਹਿੰਦੇ ਹਨ, ਯਾਨੀ ਨਾਮ ਆਖਦੇ ਹਨ ਕਿ ਜਿਹੜਾ ਸ਼ਬਦ ਕਿਸੇ ਵਸਤੂ, ਵਿਅਕਤੀ ਜਾਂ ਥਾਂ ਦੇ ਬਾਰੇ ਸਾਨੂੰ ਦੱਸਦਾ ਹੈ, ਉਸ ਨੂੰ ਕੀ ਕਹਿੰਦੇ ਹਨ? ਨਾਮ ਕਹਿੰਦੇ ਹਨ। ਇਹ ਤਾਂ ਹੈ ਕਿ ਪਰਿਭਾਸ਼ਾ। ਤੇ ਹੁਣ ਪੜਾਂਗੇ ਆਪਾਂ ਜਿਵੇਂ ਨਾਮ ਦੇ ਪ੍ਰਕਾਰ ਕੀ ਹੁੰਦੇ ਹਨ, ਕਿੰਨੇ ਪ੍ਰਕਾਰ ਦੇ ਨਾਮ ਹੁੰਦੇ ਹਨ। ਤੇ ਨਾਮ ਦੇ ਪੰਜ ਪ੍ਰਕਾਰ ਹੈ। ਕਿੰਨੇ ਪ੍ਰਕਾਰ ਹੈ? ਨਾਮ ਦੇ ਪੰਜ ਪ੍ਰਕਾਰ ਹੈ। ਪੰਜ ਪ੍ਰਕਾਰ ਕਿਹੜੇ ਕਿਹੜੇ ਹੈ, ਉਹਦੇ ਬਾਰੇ ਦੱਸਦੇ ਅਸੀਂ ਕਿ ਪੰਜ ਪ੍ਰਕਾਰ ਕਿਹੜੇ ਕਿਹੜੇ। ਪਹਿਲਾ ਹੈਗਾ ਆਮ ਨਾਮ, ਆਮ ਨਾਮ ਹੈਗਾ। ਦੂਜਾ ਹੈਗਾ ਖਾਸ ਨਾਮ, ਤੀਜਾ ਹੈਗਾ ਇਕੱਠਵਾਚਕ ਨਾਮ, ਚੌਥਾ ਹੈਗਾ ਵਸਤੂਵਾਚਕ ਨਾਮ ਅਤੇ ਪੰਜਵਾਂ ਹੈਗਾ ਭਾਵਵਾਚਕ ਨਾਮ। ਇਹ ਨਾਮ ਦੇ ਪੰਜ ਪ੍ਰਕਾਰ ਹਨ। ਤੇ ਪੰਜ ਪ੍ਰਕਾਰ ਕਿਹੜੇ ਕਿਹੜੇ ਦੱਸੇ ਹੈ ਸੀ ਕਿ ਪਹਿਲਾ ਸੀਗਾ ਆਮ ਨਾਮ। ਪਹਿਲਾ ਕਿਹੜਾ ਸੀਗਾ? ਆਮ ਨਾਮ। ਦੂਜਾ ਸੀਗਾ ਖਾਸ ਨਾਮ, ਤੀਜਾ ਸੀਗਾ ਇਕੱਠਵਾਚਕ ਨਾਮ ਤੇ ਚੌਥਾ ਸੀਗਾ ਵਸਤੂਵਾਚਕ ਨਾਮ ਤੇ ਪੰਜਵਾਂ ਸੀਗਾ ਭਾਵਵਾਚਕ ਨਾਮ। ਇਹ ਨਾਮ ਦੇ ਪੰਜ ਪ੍ਰਕਾਰ ਹਨ। ਹੁਣ ਗੱਲ ਕਰਦੇ ਹਾਂ ਪਹਿਲਾ ਕੀ ਹੈ। ਪਹਿਲਾ ਹੈਗਾ ਆਮ ਨਾਮ ਜਾਂ ਇਹਨੂੰ ਆਖਦੇ ਹਨ ਜਾਤੀਵਾਚਕ ਨਾਮ। ਆਮ ਨਾਮ ਵੀ ਕਹਿ ਦਿੰਦੇ ਇਹਨੂੰ ਤੇ ਜਾਤੀਵਾਚਕ ਨਾਮ ਵੀ ਕਹਿ ਦਿੰਦੇ ਹਨ। ਤੇ ਆਮ ਨਾਮ ਦੀ ਕੀ ਪਰਿਭਾਸ਼ਾ ਹੈ? ਆਮ ਨਾਮ ਹੈ ਇੱਕ ਹੀ ਜਾਤੀ ਦੀਆਂ ਚੀਜ਼ਾਂ, ਇੱਕ ਹੀ ਜਾਤੀ ਦੀਆਂ ਚੀਜ਼ਾਂ ਬਾਰੇ ਦੱਸੇ, ਜਿਵੇਂ ਸਕੂਲ, ਮੁੰਡੇ, ਕੁੜੀਆਂ, ਪਹਾੜ ਤੇ ਸ਼ਹਿਰ। ਇਹ ਇਹਦੀ ਵਿਸ਼ੇਸ਼ਤਾ ਹੈ ਆਮ ਨਾਮ ਦੀ। ਇੱਕ ਹੀ ਜਾਤੀ ਦੀਆਂ ਚੀਜ਼ਾਂ ਬਾਰੇ ਸਾਨੂੰ ਦੱਸੂਗਾ, ਉਹ ਹੋਊਗਾ ਆਮ ਨਾਮ ਜਾਂ ਉਹਨੂੰ ਆਖਦੇ ਹਨ ਜਾਤੀਵਾਚਕ ਨਾਮ। ਅਗਲਾ ਹੈਗਾ ਖਾਸ ਨਾਮ। ਦੂਜਾ ਹੈਗਾ ਖਾਸ ਨਾਮ। ਖਾਸ ਨਾਮ ਦੀ ਕੀ ਪਰਿਭਾਸ਼ਾ ਹੈ ਕਿ ਜਿਹੜੇ ਨਾਮ ਕਿਸੇ ਖਾਸ ਥਾਂ, ਚੀਜ਼ ਜਾਂ ਜੀਵ ਆਦਿ ਲਈ ਵਰਤੇ ਜਾਣ ਅਤੇ ਜਿਹੜੇ ਇਹਨਾਂ ਨੂੰ ਆਮ ਤੋਂ ਖਾਸ ਬਣਾਉਣ, ਆਮ ਤੋਂ ਖਾਸ ਬਣਾਉਣ, ਉਹਨਾਂ ਨੂੰ ਖਾਸ ਨਾਮ ਕਿਹਾ ਜਾਂਦਾ ਹੈ। ਯਾਨੀ ਜਿਹੜੇ ਨਾਮ ਕਿਸੇ ਖਾਸ ਥਾਂ, ਖਾਸ ਥਾਂ ਜਾਂ ਉਹਨੂੰ ਚੀਜ਼ ਕਹਿੰਦੇ ਹੈ, ਖਾਸ ਥਾਂ ਜਾਂ ਚੀਜ਼ ਜਾਂ ਫਿਰ ਜੀਵ ਆਦਿ ਲਈ ਵਰਤੇ ਜਾਣ ਅਤੇ ਜਿਹੜੇ ਇਹਨਾਂ ਨੂੰ ਆਮ ਤੋਂ ਖਾਸ ਵਧੀਆ ਬਣਾਉਂਦੇ ਹੈ, ਆਮ ਤੋਂ ਖਾਸ ਬਣਾਉਣ, ਉਹਨਾਂ ਨੂੰ ਖਾਸ ਨਾਮ ਕਿਹਾ ਜਾਂਦਾ ਹੈ।
ਜਿਵੇਂ ਜਿਵੇਂ ਲੰਦਨ, ਜਿਵੇਂ ਲੰਦਨ, ਅਟਕ, ਸਿੰਧ ਤੇ ਪੰਜਾਬ ਆਦਿ। ਇਹ ਹੈ। ਆਮ ਤੋਂ ਖਾਸ ਬਣਾ ਦਿੰਦੇ ਹਨ ਨਾ, ਵਧੀਆ ਲੱਗਣ ਲੱਗ ਜਾਂਦੇ ਨਾ, ਜਿਵੇਂ ਜਿਵੇਂ ਲੰਦਨ ਹੈ, ਕਿੰਨਾ ਸੋਹਣਾ ਨਾਮ ਹੈ ਨਾ ਲੰਦਨ। ਤੇ ਅਟਕ, ਅਟਕ ਹੈ ਨਾ, ਅਟਕ ਸਾਊ ਜੀ ਮਹਾਰਾਜ ਸੀਗੇ ਨਾ, ਉਹ ਸਾਊ ਜੀ ਮਹਾਰਾਜ ਨੇ ਰਾਜਸਥਾਨ ਆਪਣੇ ਭਾਰਤ 'ਚ ਪ੍ਰਵੇਸ਼ ਕੀਤੇ, ਰਾਜਸਥਾਨ 'ਚ ਪ੍ਰਵੇਸ਼ ਕੀਤੇ ਸੀ, ਹਨਾ, ਅਟਕ ਤੋਂ ਕਟਕ ਤੱਕ ਝੰਡਾ ਫਹਿਰਾਣੇ ਦਾ ਹਨਾ ਸੰਦੇਸ਼ ਦਿੱਤਾ ਸੀ। ਤੇ ਉਹ ਗੱਲ ਹੈ ਕਿ ਜਿਵੇਂ ਲੰਦਨ ਤੇ ਅਟਕ ਤੇ ਸਿੰਧ, ਸਿੰਧ ਤੇ ਪੰਜਾਬ ਆਦਿ, ਇਹ ਹੈਗੀ ਖਾਸ ਨਾਮ। ਕਿਹੜਾ ਹੈ ਖਾਸ ਨਾਮ? ਮਤਲਬ ਜਿਹੜੇ ਨਾਮ ਕਿਸੇ ਖਾਸ ਥਾਂ ਜਾਂ ਚੀਜ਼ ਜਾਂ ਜੀਵ ਆਦਿ ਲਈ ਵਰਤੇ ਜਾਣ ਅਤੇ ਜਿਹੜੇ ਇਹਨਾਂ ਨੂੰ ਆਮ ਤੋਂ ਵਧੀਆ ਬਣਾ ਦਿੰਦੇ ਹਨ, ਖਾਸ ਬਣਾਉਣ ਲਈ ਉਹਨਾਂ ਨੂੰ ਖਾਸ ਨਾਮ ਕਿਹਾ ਜਾਂਦਾ ਹੈ। ਅੱਗੇ ਹੈ ਇਕੱਠਵਾਚਕ ਨਾਮ। ਤੀਜਾ ਹੈਗਾ ਇਕੱਠਵਾਚਕ ਨਾਮ। ਪਹਿਲਾ ਪੜਿਆ ਸੀ ਆਮ ਨਾਮ, ਦੂਜਾ ਖਾਸ ਨਾਮ, ਤੀਜਾ ਇਕੱਠਵਾਚਕ ਨਾਮ। ਇਕੱਠਵਾਚਕ ਨਾਮ ਕਿਸੇ ਇਕੱਠ ਲਈ ਵਰਤੇ ਗਏ ਨਾਮ ਨੂੰ ਇਕੱਠਵਾਚਕ ਨਾਮ ਆਖਿਆ ਜਾਂਦਾ ਹੈ। ਕਿਸੇ ਇਕੱਠ ਲਈ ਵਰਤੇ ਜਾਣ ਵਾਲੇ ਸ਼ਬਦ ਕੀ ਆਖਦੇ ਹਨ? ਇਕੱਠਵਾਚਕ ਨਾਮ। ਯਾਨੀ ਕਿਸੇ ਇਕੱਠ ਲਈ ਵਰਤੇ ਗਏ ਨਾਮ ਨੂੰ ਇਕੱਠਵਾਚਕ ਨਾਮ ਆਖਿਆ ਜਾਂਦਾ ਹੈ। ਜਿਵੇਂ ਸਭਾ, ਸਭਾ ਹੁੰਦੀ ਹੈ, ਜਿਵੇਂ ਕਈ ਹੁੰਦੇ ਹਨ ਨਾ ਲੋਕ ਬਹਿ ਕੇ ਇੱਕ ਸਭਾ ਕਰਦੇ ਹਨ, ਸਭਾ। ਤੇ ਵਗ, ਵਗ ਮਤਲਬ ਹੁੰਦਾ ਪਸ਼ੂਆਂ ਦਾ ਇਕੱਠ ਹੁੰਦਾ ਹੈ, ਉਹਨੂੰ ਵਗ ਆਖਦੇ ਹਨ। ਤੇ ਵਗ ਤੇ ਸ਼੍ਰੇਣੀ, ਸ਼੍ਰੇਣੀ ਹੁੰਦੀ ਹੈ, ਲਾਈਨ ਵਾਈਜ਼ ਸ਼੍ਰੇਣੀ ਹੁੰਦੀ ਹੈ ਨਾ, ਉਹਨੂੰ ਆਖਦੇ ਹਨ। ਯਾਨੀ ਸ਼੍ਰੇਣੀ, ਵਗ, ਸਭਾ, ਇਹ ਹੈਗੀ ਕਿਹੜੇ ਨਾਮ? ਇਕੱਠਵਾਚਕ ਨਾਮ ਦੇ ਉਦਾਹਰਣ ਹਨ। ਅੱਗੇ ਹੈ ਵਸਤੂਵਾਚਕ ਨਾਮ। ਵਸਤੂਵਾਚਕ ਨਾਮ ਦਾ ਕੀ ਵਿਸ਼ੇਸ਼ਤਾ ਹੈਗੀ? ਇਹਦੀ ਵਸਤੂਵਾਚਕ ਨਾਮ ਹੈਗੀ ਕਿ ਤੋਲੀਆਂ ਜਾਂ ਮਿਣੀਆਂ ਜਾਣ, ਤੋਲਣ ਵਾਲੀ ਚੀਜ਼ਾਂ ਜਾਂ ਮਿਣਨ ਵਾਲੀ ਚੀਜ਼ਾਂ, ਮਿਣਨ ਵਾਲੀ ਚੀਜ਼ਾਂ ਦੇ ਨਾਂ ਨੂੰ ਵਸਤੂਵਾਚਕ ਨਾਮ ਆਖਿਆ ਜਾਂਦਾ ਹੈ। ਜਿਵੇਂ ਜਿਵੇਂ ਦੁੱਧ, ਜਿਵੇਂ ਦੁੱਧ, ਦੁੱਧ ਕਹਿੰਦੇ ਹੈ ਨਾ, ਦੁੱਧ ਪੀਣ ਵਾਲਾ ਦੁੱਧ, ਤੇ ਘਿਓ ਤੇ ਮੱਖਣ ਤੇ ਆਟਾ, ਇਹਨੂੰ ਤੋਲ ਵੀ ਸਕਦੇ ਹਾਂ, ਮਿਣ ਵੀ ਸਕਦੇ ਹਾਂ, ਤੇ ਵਸਤੂਵਾਚਕ ਨਾਮ ਆਖਦੇ ਹਨ। ਅਗਲਾ ਪੰਜਵਾਂ ਹੈਗਾ ਭਾਵਵਾਚਕ ਨਾਮ। ਭਾਵਵਾਚਕ ਨਾਮ ਹੈਗਾ ਕਿ ਜਿਹੜੀਆਂ ਚੀਜ਼ਾਂ ਵੇਖੀਆਂ ਜਾਂ ਵੇਖੀਆਂ ਜਾਂ ਛੂਹੀਆਂ ਜਾਣ, ਵੇਖਿਆ ਜਾਂ ਛੂਹੀਆਂ ਜਾਣ, ਮਤਲਬ ਛੂਹ ਸਕਦੇ ਹਾਂ, ਨੂੰ ਆਪਾਂ ਹੱਥ ਲਾ ਕੇ ਦੇਖ ਛੂਹ ਸਕਦੇ ਹਾਂ। ਜਿਹੜੀਆਂ ਚੀਜ਼ਾਂ ਵੇਖੀਆਂ ਜਾਂ ਛੂਹੀਆਂ ਨਾ ਜਾਣ, ਨਾ ਸ਼ਬਦ ਆਇਆ ਇੱਥੇ ਨਾ, ਜਿਹੜੀ ਚੀਜ਼ ਅਸੀਂ ਨਾ ਤਾਂ ਵੇਖ ਸਕਦੇ ਹਾਂ, ਨਾ ਉਸ ਨੂੰ ਹੱਥ ਲਾ ਕੇ ਛੂ ਸਕਦੇ ਹਾਂ, ਠੀਕ ਹੈ, ਪਰ ਮਹਿਸੂਸ ਕਰਦੇ ਹਾਂ, ਪਰ ਕੀ ਹੈ, ਮਹਿਸੂਸ ਕਰਦੇ ਹਾਂ, ਤੇ ਉਹਨਾਂ ਨੂੰ ਕੀ ਆਖਦੇ ਹਨ? ਭਾਵਵਾਚਕ ਨਾਮ ਆਖਿਆ ਜਾਂਦਾ ਹੈ। ਜਿਵੇਂ ਝੂਠ, ਸੱਚ, ਗਮੀ, ਖੁਸ਼ੀ ਆਦਿ। ਜਿਵੇਂ ਝੂਠ, ਸੱਚ, ਗਮੀ, ਖੁਸ਼ੀ ਆਦਿ। ਇਹ ਆਪ ਆਜ ਪੜ੍ਹੀ ਸੀ ਆਪਾਂ ਨਾਮ, ਤੇ ਅਗਲਾ ਟੌਪਿਕ ਰਹੂਗਾ ਆਪਣਾ ਪੜਨਾਂਵ ਕੀ ਹੁੰਦਾ ਹੈ। ਤੇ ਸਾਥੀਓ, ਧੰਨਵਾਦ।